ਹਨ ਦੇਖੋ ਡੇਲੀ ਨੀਡਸ ਲਈ ਹਨੂ ਚਾਹੀਦੀ ਹੁਣ ਸਰਵਾਈਵ ਕਦੀ ਕਿਹੇ ਵਾਰ ਕਦੀ ਡਾਕਟਰਾਂ ਨੂੰ ਫੜ ਕੇ ਹੁਣ ਕਿੰਨੇ ਕੇ ਪੈਸੇ ਦੇਣਾ ਸਭ ਕੋ ਲਈ ਮਸਿਆ ਸਰੇ ਆ ਗਿਆ 4 ਮਹੀਨੇ ਆ ਤੁਹਾਨੂੰ 4ਵਾਂ ਮਹੀਨਾ ਲੱਗ ਗਿਆ ਵਾ ਉਹਨਾਂ ਸਾਡੀ 3 ਮਹੀਨਿਆਂ ਦਾ ਸੈਲਰੀ ਨਹੀਂ ਆ ਰਹੀ ਸਾਨੂੰ ਗੁਮਰਾਹ ਕੀਤਾ ਜਾ ਰਿਹਾ ਬਸ ਇਹੀ ਆਡਾ ਕਹਿਣਾ ਹੈ ਕਿ ਸਾਨੂੰ ਇੱਕ ਕੋਈ ਟਾਈਮ ਦੱਸੋ ਕੋਈ ਇੱਕ ਦੱਸੋ ਕਿ ਕਦੋਂ ਸਾਡੀ ਸੈਲੀ ਦਾ ਬਸ ਸਾਨੂੰ ਇਹੀ ਤੇ ਉਹ ਵੀ ਨਹੀਂ ਦੱਸਦੇ ਵਾ ਕਦੀ ਦਫਤਰ ੱੱਕੇ ਖਾ ਚੁਕਿਆ ਐ ਦਫਤਰ ਦੇ ੱੱਕੇ ਖਾ ਕਦੀ ਉਹ ਦਫਤਰ ਦੇ ੱੱਕੇ ਖਾ ਕਦੀ ਚੰਡੀਗੜ੍ਹ ੱੱਕੇ ਖਾ ਅਸੀਂ ਐਨ ਐਚ ਐਮ ਤੱਕ ੱੱਕੇ ਖਾ ਕੇ ਅਸੀਂ ਹਾਰ ਕੇ ਅੱਜ ਤੁਹਾਨੂੰ ਕਿ ਪ੍ਰੈਸ ਸਾਹਿਬਾਂ ਆਪਾਂ ਰੂਬਰੂ ਹੋਏ ਆਂ ਪਰੇਸ਼ਾਨ ਹੋ ਰਿਆਂ ਕਰਦੇ ਪਰੇਸ਼ਾਨ ਹੋ ਰਿਆਂ ਤਿੰਨ ਤਿੰਨ ਚਾਰ ਚਾਰ ਮਹੀਨੇ ਸੈਲਰੀ ਨਾ ਹੋਗੀ ਤੇ ਇਸ ਤਰ੍ਹਾਂ ਕਿਤਰਾ ਚੱਲੇਗਾ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੇ ਤੇ ਨਾਰੀਵਾਦੀ ਕਰ ਰਹੇ ਇਹ ਮੋਹੱਲਾ ਕਲੀਨਿਕਾਂ ਦੇ ਮੁਲਾਜ਼ਮ ਨੇ ਜੋ ਪਿਛਲੇ 4 ਮਹੀਨਿਆਂ ਤੋਂ ਤਨਖਾਹਾਂ ਨਾ ਮਿਲਣ ਦੀ ਕਾਰਨ ਦੁਖੀ ਨੇ ਜੀਹਾਂ ਉਹਨਾਂ ਦੱਸਿਆ ਕਿ ਉਹਨਾਂ ਦੀ ਘਰਾਂ ਦਾ ਗੁਜ਼ਾਰਾ ਕਰਨਾ ਮੁਸ਼ਕਲ ਹੋਇਆ ਪਿਆ ਪਿਛਲੇ 3 ਮਹੀਨਿਆਂ ਤੋਂ ਉਹਨਾਂ ਨੂੰ ਸਰਕਾਰ ਦੇ ਵੱਲੋਂ ਤਨਖਾਹ ਨਹੀਂ ਦਿੱਤੀ ਗਈ ਹੈ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਉਹ ਆਪਣੇ ਰਿਸ਼ਤੇਦਾਰਾਂ ਦੇ ਕੋਲੋਂ ਪੈਸੇ ਫੜਫੜ ਕੇ ਆਪਣੇ ਘਰ ਦਾ ਗੁਜ਼ਾਰਾ ਕਰ ਰਹੇ ਨੇ ਮੈਂ ਨਾਮ ਗਗਨਦੀਪ ਭਰਾਜੀ ਦਾ ਆਪਣਾ ਜਿਸਤਾਨ ਮੇਂ ਪੱਤੀ ਮਸੂਰ ਦੇ ਵਿੱਚ ਲੱਗਾ ਜੀ ਆਮ ਕਲੀਨਿਕ ਦੇ ਵਿੱਚ ਜੀ ਮੇਰਾ ਬਸ ਇਹੀ ਕਹਿਣਾ ਜੀ ਕਿ ਸਭ ਨੂੰ ਚਲੋ ਪੰਜਾਬ ਸਰਕਾਰ ਬਹੁਤ ਵਧੀਆ ਹੈ ਉਹ ਕਹਿੰਦਾ ਕਿ ਸਭ ਨੂੰ ਸਿਹਤ ਦਿੱਲੀ ਮਿਲ ਕਰਦੇ ਪਰ ਬਤ ਇਹੀ ਹੈ ਕਿ ਹਾਨੂੰ ਹੈਲਪ ਰਾਦੀ ਨਹੀਂ ਸੁਣਵਾਈ ਹੋ ਰਹੀ ਜੀ ਹੁਣ ਹੁਣ ਦੇਖੋ ਡੇਲੀ ਨੀਡਸ ਲਈ ਹਾਨੂੰ ਚਾਹੀਦੀ ਹੁਣ ਸਰਵਾਈਵ ਕਦੀ ਕਿਹੇ ਵਾਰ ਕਦੀ ਡਾਕਟਰਾਂ ਤੋਂ ਫੜ ਕੇ ਕਿੰਨੇ ਕੇ ਪੈਸੇ ਦੇਣਾ ਸਭ ਕੋ ਲਈਏ ਬਸ ਇਹੀ ਆਡਾ ਕਹਿਣਾ ਹੈ ਕਿ ਸਾਨੂੰ ਇੱਕ ਕੋਈ ਟਾਈਮ ਦੱਸੋ ਕੋਈ ਇੱਕ ਦੱਸੋ ਕਿ ਕਦੋਂ ਸਾਡੀ ਸੈਲੀ ਦਾ ਬਸ ਸਾਨੂੰ ਇਹੀ ਚਾਹੀਦਾ ਉਹ ਵੀ ਨਹੀਂ ਦੱਸਦੇ ਵਾ ਜੇ ਆਪਾਂ ਹਰ ਦਫ਼ਤਰ ਵਿੱਚ ਧੱਕੇ ਖਾਦੇ ਸਿਵਲ ਸੈਨ ਲੈ ਕੇ ਪਰ ਲਾਸਟ ਵਿੱਚ ਸਾਨੂੰ ਆ ਮੁਟਕਣਾ ਪਿਆ ਵੀ ਕਿੰਨੇ ਮਹੀਨੇ ਤੋਂ ਤੁਹਾਡੀ ਤਨਖਾਹ ਨਹੀਂ ਆਈ ਸਰ 4 ਮੰਥ ਹੋ ਚੱਲੇ ਵਾ ਆਪਣਾ ਸੈਲ ਹੀ ਨਹੀਂ ਨਵੰਬਰ ਤੋਂ ਹੀ ਨਹੀਂ ਸਾਡੀ ਪਈ ਐ ਨਵੰਬਰ ਤੋਂ ਨਹੀਂ ਪਈ ਬਸ ਕਹਿੰਦੇ ਸੀ ਨਵੰਬਰ ਤੋਂ ਬਾਅਦ ਕਹਿੰਦੇ ਦਸੰਬਰ ਚ ਆ ਜਾਏਗੀ ਦਸੰਬਰ ਵੀ ਨਹੀਂ ਨਿਕਲ ਗਿਆ ਦਸੰਬਰ ਤੋਂ ਬਾਅਦ ਜਨਵਰੀ ਹੋ ਗਏ ਫਿਰ 3 ਮਹੀਨੇ ਆ ਫਿਰ ਅ ਜਨਵਰੀ ਆ ਗਈ ਹੁਣ ਜਨਵਰੀ ਦਾ ਵੀ ਨਹੀਂ ਪਤਾ ਜੀ ਜੇ ਤੁਹਾਨੂੰ ਰੱਖਿਆ ਗਿਆ ਹੈ ਕੀ ਕਿਹਾ ਗਿਆ ਹੈ ਕਿੰਨਾ ਦੇ ਸਰੂ ਰੱਖਿਆ ਗਿਆ ਸਾਨੂੰ ਰੱਖਿਆ ਗਿਆ ਜੀ ਜਦੋਂ ਸਾਨੂੰ ਰੱਖਿਆ ਗਿਆ ਨਾ ਉਸ ਦਾ ਪਰਸ ਕੋਦੇ ਥਰੂ ਰੱਖਿਆ ਗਿਆ ਹੈ ਜੀ ਕਿ ਆਪਾਂ ਚੰਡੀਗੜ੍ਹ ਗਏ ਚਲੋ ਆਪਣਾ ਜੋ ਵੀ ਹੀ ਆਪਣਾ ਸਰ ਉੱਥੇ ਗਏ ਤੁਹਾਨੂੰ ਦੱਸਿਆ ਗਿਆ ਕਿ ਵੀ ਤੁਹਾਡੀ ਆ জব ਹੈਗੀ ਉੱਥੇ ਤੁਸੀਂ ਕੰਮ ਸਲੀਪਰ ਤੇ ਪਲੱਸ ਉਹਦਾ ਕੰਮ ਕਰਨਾ ਸਫਾਈ ਦਾ ਆਪਾ ਜੀ ਸਾਰਾ ਆਪਣੀ ਡਿਊਟੀ ਟਾਈਮ ਟੂ ਟਾਈਮ ਸੱਚੀ ਕਰੀਦਾ ਬਟ ਸਰ ਇਹੀ ਐ ਸੈਲਰੀ ਵੱਲੋਂ ਨਹੀਂ ਕੁਛ ਐ ਸੈਲਰੀ ਵੱਲੋਂ ਨਹੀਂ ਕੁਛ ਯਾਰ ਸਾਨੂੰ ਨਹੀਂ ਤਰਾਂ ਲੱਗਦਾ ਨਹੀਂ ਪਾਜੀ ਬਾਹਰ ਇੰਟਰਵਿਊ ਚੱਲਦੀ ਹੋਰ ਕਿ ਕਿੰਨਾ ਕੁ ਨੁਕਸਾਨ ਹੁੰਦਾ ਹੋਵੇ ਸਾਡਾ ਸਰ ਨੁਕਸਾਨ ਡੇਲੀ ਕਹਿ ਲੋ ਕਿ ਘਰ ਦੇ ਕੁਝ ਵੀ ਖਰਚੇ ਹੋਣ ਘਰ ਦੇ ਤੋਂ ਵੀ ਕਿੰਨਾ ਗੇ ਹੱਥ ਖੜੇ ਹੋ ਗਏ ਉਹਨਾਂ ਦੇ ਵੀ ਸਾਡੇ ਵੀ ਹੁਣ ਨਾਲ ਹੱਥ ਕਿਹੜੇ ਕਿੰਨਾ ਤੁਰ ਪੈਸੇ ਫੜ-ਫੜ ਤੇ ਗੁਜ਼ਾਰਾ ਕਰ ਰਹੇ ਸਰ ਠੀਕ ਹੈ ਕਦੇ ਕਿਸੇ ਪੈਸੇ ਫੜ-ਫੜ ਗੁਜ਼ਾਰਾ ਕਰ ਰਹੇ ਨੁਕਸਾਨ ਸਰ ਕਹ ਲਓ 3 ਮਹੀਨੇ ਦੇ ਵਿੱਚ ਵੀ 9000 ਕਈਏ ਤੇ ਫਿਊਲ ਖਰਚਾ ਕਿਉਂਕਿ ਕਿਰਾਇ ਨਹੀਂ ਮੰਨਦਾ 200 150 ਕਿਰਾਇ ਲ ਆ ਜਾਂਦਾ ਦਿੰਦੇ ਜੀ ਹਰ ਚੀਜ਼ ਦਾ ਸਰ ਨੇ ਕੋਈ ਹੱਲ ਨਹੀਂ ਕੀਤਾ ਨੈਕਸਟ ਸਟੈਪ ਨੈਕਸਟ ਸਟੈਪ ਸਰ ਹੁਣ ਦੇਖੋ ਜੇ ਆਪਾਂ ਤੇ ਇਹੀ ਰੋਸ਼ੀ ਕਰਦੇ ਫਿਰ ਅੱਗੇ ਦੱਸ ਆਗੇ ਜੀ ਕੀ ਹੈ ਕਿ ਨਹੀਂ ਜੇ ਕੋਈ ਸਰਕਾਰ ਨਹੀਂ ਹੱਥ ਫੜ ਰਹੀ ਤਾਂ ਸ਼ਿਵਮ ਬੱਗਾ ਮੈਂ ਐਜ਼ ਹੈਲਪਰ ਜੁਆਇਨਿੰਗ ਕੀਤੀ ਹੋਈ ਹੈ ਆਮ ਆਦਮੀ ਕਲੀਨਿਕ 'ਚ ਹਾਂਜੀ ਮੋ ਕੱਡੀ ਹੈ ਜੀ ਸਮੱਸਿਆ ਕੀ ਆ ਰਹੀ ਹੈ ਸਮੱਸਿਆ ਸਰ ਇਹ ਹੋ ਗਿਆ 4 ਮਹੀਨੇ ਆ ਤੁਹਾਨੂੰ ਚੌਥਾ ਮਹੀਨਾ ਲੱਗ ਗਿਆ ਵਾ ਮਤਲਬ ਸਾਡੀ 3 ਮਹੀਨਿਆਂ ਦਾ ਸੈਲਰੀ ਨਹੀਂ ਆ ਰਹੀ ਸਾਨੂੰ ਗੁੰਮਰਾਹ ਕੀਤਾ ਜਾ ਰਿਹਾ ਕਦੀ ਇੱਧਰ ੱਟਕੇ ਖਾ ਕੇ ਸਿਆ ਦਫਤਰ ਦੇ ੱਟਕੇ ਖਾ ਕਦੀ ਉਹ ਦਫਤਰ ਦੇ ੱਟਕੇ ਖਾ ਕਦੀ ਚੰਡੀਗੜ੍ਹ ੱਟਕੇ ਖਾ ਅਸੀਂ ਐਨ ਐਚ ਐਮ ਤੱਕ ੱਟਕੇ ਖਾ ਕੇ ਅਸੀਂ ਹਾਰ ਕੇ ਅੱਜ ਤੁਹਾਨੂੰ ਕਿ ਪ੍ਰੈਸ ਸਾਹੀਂ ਆਪਾਂ ਰੂਬਰੂ ਹੋਏ ਹਾਂ ਕਿ ਸਾਡਾ ਇੰਨਾ ਗੁੰਮਰਾਹ ਕੀਤਾ ਗਿਆ ਸਾਨੂੰ ਕੋਈ ਸੈਲਰੀ ਨਹੀਂ ਦੇ ਰਹੀ ਸਾਨੂੰ ਕੋਈ ਆਸ਼ਵਾਸਨ ਨਹੀਂ ਦੇ ਰਿਹਾ ਕਿ ਸਾਡੀ ਸੈਲਰੀ ਅੱਜ ਆ ਜਾਏਗੀ ਕੱਲ ਆ ਜਾਏਗੀ ਕੋਈ ਸਾਨੂੰ ਕੁਝ ਨਹੀਂ ਦੱਸ ਰਿਹਾ ਸਾਡਾ ਬਹੁਤ ਬੁਰਾ ਹਾਲ ਹੈ ਸਾਡਾ ਰੋਜ਼ਗਾਰ ਮਤਲਬ ਬਿਲਕੁਲ ਜੇ ਰੋਜ਼ਗਾਰ ਵੀ ਸਾਡਾ ਸਰ ਇਹੀ ਹੈ ਹੋਰ ਕੋਈ ਹੈ ਸਰ ਜੋ ਵੀ ਨਹੀਂ ਕਰਦੇ ਜੇ ਅਸੀਂ ਸਰ ਥੋੜਾ ਜਿਹਾ ਲੇਟ ਆਂਦੇ ਡਾਕਟਰ ਸਾਹਿਬ ਜਿਤਨਾ ਲੇਟ ਆਂਦੇ ਆ ਤੇ ਸਾਡੇ ਉਹ ਵੀ ਐਬਸੈਂਟ ਲਾ ਦਿੰਦੇ ਆ ਸਾਨੂੰ ਕਿਟ ਕਿਟ ਕਰਦੇ ਆ ਤੇ ਨਾ ਸਾਨੂੰ ਕੋਈ ਸਰ ਉਧਰੋਂ ਵੀ ਕੋਈ ਫਾਈਨੈਂਸ਼ਲੀ ਹੈਲਪ ਹੋ ਰਹੀ ਹੈ ਕਿਤੋਂ ਵੀ ਨਹੀਂ ਸਰ ਹੋ ਰਹੀ ਕੀ ਕੰਮ ਕੀ ਹੈ ਤੁਹਾਡਾ ਤੇ ਸਾਰਾ ਕਾ ਕੀ ਕੰਮ ਕਰਦੇ ਸਰ ਇਹ ਹਲ ਪਰਦੇ ਆ ਤੇ ਦਵਾਈਆਂ ਜਿਤਨਾ ਆਉਂਦੀਆਂ ਟਰੱਕ ਆਉਂਦੇ ਆ ਦਵਾਈਆਂ ਜਿਤਨਾ ਉਤਾਰਦੇ ਆ ਅਸੀਂ ਉਤਾਰਨੀ ਹੈ ਸਫਾਈ ਤੇ ਕਰਨੀ ਹੈ ਜੇ ਤਾਂ ਕੋਈ ਡਾਕਟਰ ਦਾ ਕੰਮ ਹੈ ਕੋਈ ਸਮੋਸੇ ਲੈ ਆਇਆ ਕੁਝ ਲੈ ਆਇਆ ਸਾਰਾ ਕੁਝ ਸਾਡੇ ਕੋਈ ਸਰ ਕਰਾਂਦੇ ਆ ਨਵੇਂ ਨਵੇਂ ਸਾਰਾ ਹੀ ਆਏਗਾ ਸਾਨੂੰ ਕਹਿੰਦੇ ਸੈਂਪਲ ਕੱਢੋ ਅਸੀਂ ਤਾਂ ਸੈਂਪਲ ਤੱਕ ਕਰ ਸਰ ਕੱਢੇ ਆ ਕਿ ਮਤਲਬ ਜਿਹੜੇ ਲੋਕਾਂ ਦੇ ਕੰਮ ਜਿਤਰਾ ਉਹਨੂੰ ਕੋਈ ਮੈਡਮ ਨਹੀਂ ਸਾਡੀ ਕੋਈ ਆਈ ਕੋਈ ਦੂਜਾ ਨਹੀਂ ਆਇਆ ਸਾਨੂੰ ਕਹਿੰਦੇ ਐਂਟਰੀਆਂ ਕਰ ਅਸੀਂ ਉਹਨਾਂ ਦੀ ਕੰਮ ਵੀ ਕਰਦੇ ਆ ਤੇ ਸਾਨੂੰ ਉਹਨਾਂ ਦੇ ਕੰਮ ਕਰ ਕਰਕੇ ਵੀ ਤੇ ਸਾਨੂੰ ਫੇਰ ਸਾਡੀ ਸੈਲਰੀ ਨਾ ਮਿਲੇ ਤਾਂ ਸਾਡੇ ਲਈ ਬਹੁਤ ਮੁਸ਼ਕਲ ਸਰਕਾਰ ਤੇ ਕਹਿੰਦੇ ਸੀ ਬੜਾ ਵਧੀਆ ਕੰਮ ਕੀਤਾ ਜਾ ਆਮ ਆਦਮੀ ਕਲਿਨਿਕ ਖੋਲ ਕੇ ਸਰ ਉਹਨਾਂ ਨੇ ਕੰਮ ਬਹੁਤ ਵਧੀਆ ਕੀਤਾ ਸੀ ਇਹਨਾਂ ਨੂੰ ਨਿੰਦਾ ਨਹੀਂ ਕਰਦੇ ਕੰਮ ਦੀ ਕੰਮ ਉਹਨਾਂ ਨੇ ਬਹੁਤ ਵਧੀਆ ਕੀਤਾ ਬਾਕੀ ਸਰ ਸਾਡੀ ਸੈਲਰੀ ਕਿਉਂ ਲੇਟ ਹੋ ਰਹੀ ਹੈ ਡਾਕਟਰਾਂ ਦਾ ਲੱਖ ਲੱਖ ਪੈ ਰਿਹਾ ਹੈ ਸਾਰੇ ਬੰਦੇ ਸਫੇਕ ਜੋ ਵੀ ਐਂਟਰੀਆਂ ਇਹਨਾਂ ਦੀ ਪੈਂਦੀਆਂ ਸਾਰਾ ਕੁਝ ਇਹਨਾਂ ਦਾ ਲੱਖ ਲੱਖ ਪੈ ਰਿਹਾ ਹੈ ਸਾਡਾ ਕਿਉਂ ਇੱਕ 9000 ਰੁਪਿਆ ਸਾਨੂੰ ਚੁੱਪਦਾ ਪਿਆ ਪੰਜਾਬ ਸਰਕਾਰ ਨੂੰ ਸਾਨੂੰ ਹਜੇ ਤਾਂ ਗਾਇਨ ਸਮਝ ਨਹੀਂ ਆ ਰਹੀ ਇਸ ਸਰਕਾਰ ਨੇ ਤੁਹਾਡੇ ਤਨਖਾਹਾਂ ਸਮੇਂ ਸਿਰ ਨਹੀਂ ਦਿੱਤੀਆਂ ਤੁਹਾਡਾ ਅਗਲਾ ਨੈਕਸਟ ਨੈਕਸਟ ਐਪ ਆਈ ਹੋਏਗਾ ਸਰ ਆਪ ਆਪਣੇ بیوی ਬੱਚੇ ਲੈ ਕੇ ਆਈ ਫਿਰ ਇਹਨਾਂ ਦੇ ਅੱਗੇ ਦਰਬਾਰ ਦੇ ਨਾਲ ਘਰੇ ਦੇ ਬਾਹਰ ਬਹਿ ਜਾਗੇ ਹੋਰ ਸਰਕਾਰ ਕੀ ਕਰ ਸਕਦੀ ਹੈ ਸਾਡੇ ਕੋਲ ਸਰ ਹੁਣ ਰੋਜ਼ ਪੈਸੇ ਨਹੀਂ ਆ ਕਦੀ ਕਿਸੇ ਕੋ ਫੜੀਏ ਰੋਜ਼ ਕਦੀ ਕਿਸੇ ਕੋ ਫੜੀਏ ਪੈਸੇ ਸਾਡਾ ਬਹੁਤ ਬੁਰਾ ਹਾਲ ਹੈ ਅਸੀਂ ਵਿਆਜੀ ਪੈਸੇ ਮੈਂ 20000 ਰੁਪਇਆ ਯਕੀਨ ਕਰੋ ਚੁੱਕ ਲਿਆ ਤੇ ਮੈਨੂੰ ਇਹਨਾਂ ਪਤਾ ਮੇਰਾ 1.5 ਸਾਲ 2 ਸਾਲ ਬਾਅਦ ਵਿਆਜੀ ਪੈਸੇ ਨਹੀਂ ਉਤਰਨਾ 1.5 ਸਾਲ ਮੈਨੂੰ ਲੱਗ ਜਾਏਗਾ 20000 ਰੁਪਇਆ ਜਿਹੜਾ ਮੈਂ ਚੁੱਕਿਆ ਤੇ ਮੈਨੂੰ ਤੋ ਗਰੀਬੰਦਾ ਕਿੱਥੋਂ ਸਾਰੇ ਕਿਨਾਮ ਇਹਨੇ ਪੈਸੇ ਉਤਾਰੇਗਾ ਹਾਂ ਸਰਕਾਰ ਤੋਂ ਕੀ ਮੰਗਾਂ ਸਰਕਾਰ ਕੋ ਐ ਹੀ ਮੰਗ ਕਰਦੇ ਆਂ ਹੱਥ ਜੋੜ ਕੇ ਕਿ ਸਾਡੀ ਸੈਲਰੀ ਸਰ ਟਾਈਮ ਤੋਂ ਟਾਈਮ ਦਿੱਤੀ ਜਾਵੇ ਇੱਕ ਤਰੀਕ ਸਰ ਸਾਡਾ ਮਿੱਥੀ ਜਾਵੇ ਜਿਹੜੀ ਸਰ ਸਾਨੂੰ ਇਹ ਹਰ ਵਾਰੀ ਸਰ ਕਰੀ 26 ਕਰੀ 27 ਕਰੀ 5ੀ ਕਰੀ 20 ਮਤਲਬ ਸਰ ਸਾਡੀ ਡੇਡ ਅੜ ਮਹੀਨੇ ਦੋ ਦੋ ਮਹੀਨੇ ਤਨਖਾਹ ਸਰ ਥੱਲੇ ਰੱਖ ਕੇ ਸਾਨੂੰ ਕਿ ਨਾਮ ਕੰਮ ਕਰਾਉਂਦੇ ਸਾਡੇ ਕੋਲ ਐਡਾ ਸਾਰਾ ਇਹਨਾਂ ਨੇ ਸਾਡਾ ਬੁਰਾ ਹਾਲ ਕੀਤਾ ਆ ਸਰ ਮੇਰਾ ਨਾਮ ਕਗਲਜੀਤ ਸਿੰਘ ਆ ਮੈਂ ਆਮ ਆਦਮੀ ਕਲੀਨਿਕ ਰਈਆ ਉਥੇ ਜੌਬ ਕਰਦਾ ਵਾਂ ਹੈਲਪਰ ਕਮ ਸਵੀਪਰ ਦੀ ਤੇ ਸਰ ਸਾਡੀ ਨਵੰਬਰ ਮਹੀਨੇ ਨਵੰਬਰ ਦਸੰਬਰ ਜਨਵਰੀ ਤਿੰਨ ਮਹੀਨੇ ਹੋ ਗਿਆ ਸੈਲਰੀ ਨਹੀਂ ਆਈ ਤੇ ਸੈਲਰੀ ਵੀ ਕੁਝ ਜ਼ਿਆਦਾ ਨਹੀਂ ਆ 9000 ਸਮਥਿੰਗ ਹੈਗੀ ਆ ਤੇ ਉਹ ਵੀ ਪ੍ਰੋਪਰ ਨਹੀਂ ਦੇ ਰਹੇ ਸਰਕਾਰ ਤੇ ਜੇ ਸਾਡੇ ਬੰਦੇ এমਪਲੋਏ ਚੰਡੀਗੜ੍ਹ ਗਏ ਕਹਿੰਦੇ ਚੰਡੀਗੜ੍ਹ ਜਾ ਕੇ ਗੱਲ ਕਰਨੀ ਪੈਣੀ ਆ ਉਹ ਵੀ ਸਾਨੂੰ ਸਾਰਿਆਂ ਜਾਣਿਆਂ ਨੂੰ ਕਿਸੇ ਨੂੰ ਪੰਜਾਬ ਕੋਈ 100 ਰੁਪਏ ਪਾ ਕੇ ਅਸੀਂ ਫਿਰ ਆਪਣਾ ਆਪਣੇ ਕਨਵੈ ਬਾਈ ਟ੍ਰੇਨ ਬੰਦਾ ਗਿਆ ਵਾ ਤੇ ਉਹਨੂੰ ਤੇ ਅਜੇ ਤੱਕ 27 ਤਰੀਕ ਦਾ ਸਾਨੂੰ 27 ਤਰੀਕ ਨੂੰ ਹੋ ਕੇ ਆਇਆ ਵਾ ਪਰ ਅਜੇ ਤੱਕ ਉਹਦਾ ਵੀ ਸਾਨੂੰ ਕੋਈ ਆਉਟਪੁੱਟ ਨਹੀਂ ਮਿਲਿਆ ਅਜੇ ਕੀ ਕੀ ਕਿਦਨ ਕਨਫਰਮ ਡੇਟ ਆਊਗੀ ਜਿਸ ਦਿਨ ਜਿਹਦੇ ਕਿਹੇ ਵੀ ਜਾਣੇ ਆਫੀਸਰ ਨੂੰ ਮਿਲਦੇ ਆ ਤੁਹਾਡੀ ਗੱਲ ਚੱਲਦੀ ਆ ਤੁਹਾਡੀ ਗੱਲ ਚੱਲਦੀ ਆ ਬਸ ਇਹੀ ਕਹਿ ਕੇ ਆਲਾ ਟਾਲਾ ਕਰਕੇ ਦੋ ਦਿਨ ਨੂੰ ਚਾਰ ਦਿਨ ਨੂੰ ਹਫਤੇ ਨੂੰ ਤੁਹਾਡੀ ਪੇਮੈਂਟ ਆ ਜਾਊਗੀ ਤੇ ਸਰ ਤੁਹਾਨੂੰ ਪਤਾ ਵਾ ਕਿ ਡੇਲੀ ਨੀਡਸ ਵਾਸਤੇ ਕਿੰਨਾ ਸਰਵਾਈਵਲ ਕਰਨਾ ਪੈਂਦਾ ਬੰਦੇ ਨੂੰ ਪਰੇਸ਼ਾਨ ਹੋ ਰਿਹਾ ਘਰ ਦੇ ਪਰੇਸ਼ਾਨ ਹੋ ਰਿਹਾ ਤਿੰਨ ਤਿੰਨ ਚਾਰ ਚਾਰ ਮਹੀਨੇ ਸੈਲਰੀ ਨਾ ਹੋਊਗੀ ਤੇ ਇਸ ਤਰ੍ਹਾਂ ਕਿਸ ਤਰ੍ਹਾਂ ਚੱਲੇਗਾ ਜਿਹੜਾ ਤੁਹਾਨੂੰ ਰੱਖਿਆ ਕੀ ਕਿਹੜਾ ਰੱਖਿਆ ਗਿਆ ਹੈ ਕਿਸ ਤਰ੍ਹਾਂ ਰੱਖਿਆ ਉਹਦੇ ਉੱਤੇ ਸਰ ਸਾਨੂੰ ਕਿਹਾ ਗਿਆ ਹੈ ਕਿ ਤੁਹਾਡੀ ਕੰਟੈਕਟ ਬੇਸ ਤੇ ਰੱਖਿਆ ਗਿਆ ਵਾ ਤੁਹਾਨੂੰ ਇਸ ਤਰ੍ਹਾਂ ਵਾ ਇਹ ਸਾਨੂੰ ਕਿ ਇਥੋਂ 16 17000 ਤੱਕ ਪੇਮੈਂਟ ਦੀ ਸੈਲਰੀ ਦਾ ਹਵਾਲਾ ਦਿੱਤਾ ਗਿਆ ਹੈ ਕਿ ਤੁਹਾਡੀ ਇਨੀ ਇਨੀ ਪੇਮੈਂਟ ਆਊਗੀ ਫੰਡ ਕਟਿਆ ਜਾਊਗਾ ਇਸ ਤਰ੍ਹਾਂ ਪਰ ਸਾਨੂੰ ਤੱਕ ਫੰਡ ਜ਼ਰੂਰ ਆ ਫੰਡ ਕੱਟਦੇ ਆ ਉਹ ਵੀ ਕੁਝ 1200 ਕੁਛ 1400 ਕੁਛ ਕਰਕੇ ਕੱਟਿਆ ਜਾਂਦਾ ਵਾ ਪਰਪਰ ਤੇ ਉਹ ਵੀ ਸਾਨੂੰ ਕੋਈ ਅਜੇ ਪਤਾ ਨਹੀਂ ਆ ਪੂਰਾ ਉਹਦਾ ਕੀ ਬੈਨੀਫਿਟ ਹੈ ਸਾਨੂੰ ਅਜੇ ਤੱਕ ਉਹਦਾ ਪਤਾ ਨਹੀਂ ਲੱਗਾ ਕਿਨੇ ਮਹੀਨੇ ਤੋਂ ਤਨਖਾਹ ਨਹੀਂ ਆਈ ਤੇ ਕਿਵੇਂ ਗੁਜ਼ਾਰਾ ਕਰ ਦਿੱਤਾ ਯਾਰ ਆਈ ਸਾਡੇ ਕੋਲ ਸਰ ਗੁਜ਼ਾਰਾ ਕਰਨਾ ਤੇ ਬਹੁਤ ਮੁਸ਼ਕਲ ਹੋ ਰਿਹਾ ਨਵੰਬਰ ਦੀ ਵੀ ਨਹੀਂ ਆਈ ਦਸੰਬਰ ਦੀ ਨਹੀਂ ਆਈ ਆ ਜਨਵਰੀ ਆ ਜਨਵਰੀ ਦੀ ਵੀ ਨਹੀਂ ਅਜੇ ਤੱਕ ਆਈ ਇਹ ਇਹ ਆ ਕਿ ਬਹੁਤ ਮੁਸ਼ਕਲ ਹੋ ਰਿਹਾ ਵਾ ਡੇਲੀ ਨੀਡਸ ਉਹ ਆਤੇ ਦਸ ਹੀ ਕਿ ਨਮ ਮੁਲਾਜ਼ਮਾਂ ਦਾ ਕਹਿਣੇ ਕਿ ਪੰਜਾਬ ਸਰਕਾਰ ਦੇ ਵੱਲੋਂ ਲੋਕਾਂ ਨੂੰ ਫ੍ਰੀ ਮੈਡੀਕਲ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ ਪਰ ਜਿਹੜੇ ਮੁਲਾਜ਼ਮ ਕੰਮ ਕਰ ਰਹੇ ਨੇ ਉਹਨਾਂ ਨੂੰ ਵੀ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ ਜਿਸ ਉਪਰ ਬਦ ਅਜ ਇਨਾ ਮੋਹੱਲਾ ਕਲੀਨਿਕਾਂ ਦੇ ਮੁਲਾਜ਼ਮਾਂ ਦੇ ਵੱਲੋਂ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਹੈ ਉਹਨਾਂ ਮੰਗ ਕੀਤੀ ਕਿ ਉਹਨਾਂ ਦੀਆਂ ਤਨਖਾਹਾਂ ਨੂੰ ਸਮੇਂ ਸਿਰ ਦਿੱਤਾ ਜਾਵੇ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਪੰਜਾਬੀ ਲੋਕ ਚੈਨਲ